ਜੇ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਨਾ ਗਏ ਹੁੰਦੇ ਤਾਂ ਕੀ ਤਾਂ ਵੀ ਪਵਨ ਟੀਨੂੰ ਆਮ ਆਦਮੀ ਪਾਰਟੀ ਹੀ ਜੁਆਇਨ ਕਰਦੇ?
ਜੇ ਮੇਰੀ ਨਾਰਾਜ਼ਗੀ ਸੀ ਪਾਰਟੀ ਨਾਲ, ਜੇ ਮੈਨੂੰ ਆਮ ਆਦਮੀ ਪਾਰਟੀ ਫਿਰ ਵੀ ਕਹਿੰਦੀ ਆਣ ਕੇ ਆਮ ਲੋਕਾਂ ਲਈ ਕੰਮ ਕਰੋ, ਮੈਨੂੰ ਰਿਸਪੈਕਟੇਬਲ ਵੇ ਨਾਲ ਕਹਿੰਦੀ, ਸ਼ਾਇਦ ਮੈਂ ਫਿਰ ਵੀ ਆ।
ਸੀਐਮ ਇੱਕ ਹੋਣ ਸਾਬਕਾ ਤੇ ਉਹਨਾਂ ਨੂੰ ਲਿਆ ਕੇ ਜਦੋਂ ਇੱਕ ਲੋਕ ਸਭਾ ਹਲਕੇ ਦੇ ਵਿੱਚ ਖੜਾ ਕਰ ਦਿੱਤਾ ਜਾਂਦਾ ਹੈ ਤੇ ਤਾਂ ਹੋ ਸਕਦਾ ਭਵਿੱਖ ਦੇ ਵਿੱਚ ਦੁਬਾਰਾ ਸੀਐਮ ਬਣ ਜਾਣ ਤੇ ਉਹਦੇ ਨਾਲ ਥੋੜਾ ਵੋਟ ਬੈਂਕ 'ਚ ਫਰਕ ਪਵੇਗਾ।
ਦੇਖੋ, ਪਹਿਲਾਂ ਤਾਂ failed leader, failed chief minister. 3 ਮਹੀਨੇ 'ਚ ਉਹਨਾਂ ਨੇ ਕੋਈ ਵੀ ਕੰਮ ਕਰਨ ਦੀ ਬਜਾਏ ਸਿਰਫ ਨੌਟੰਕੀ ਕੀਤੀ, ਡਰਾਮਾ ਕੀਤਾ ਕਿ ਮੈਂ ਮੰਜੇ ਬੁਣ ਲਾਂਗਾ, ਮੈਂ ਟੈਂਟ ਲਾ ਲਾਂਗਾ, ਮੈਂ ਗੁੜ ਕੱਢ ਲਾਂਗਾ, ਮੈਂ ਬੱਕਰੀਆਂ ਚੋ ਲੂੰਗਾ। ਇਹ ਚੀਫ ਮਿਨਿਸਟਰ ਦਾ ਕੰਮ ਨਹੀਂ ਹੈ। ਨੇ ਕੋਈ ਮੈਰਿਟ ਤੇ ਨਹੀਂ ਸੀ ਚੰਨੀ ਜੀ ਨੂੰ ਚੀਫ ਮਿਨਿਸਟਰ ਬਣਾਇਆ, ਉਹ ਤਾਂ ਚੀਫ ਮਿਨਿਸਟਰ ਬਾਏ ਐਕਸੀਡੈਂਟ ਬਣ ਗਏ। ਕਹਿੰਦੇ ਚਲੋ ਚੰਨੀ ਨੂੰ ਬਣਾ ਦਿਓ, 3 ਮਹੀਨੇ ਨੇ। ਤੇ ਚੰਨੀ ਨੇ ਜੋ ਬੇੜਾ ਗਰਕ ਕਾਂਗਰਸ ਦਾ ਕੀਤਾ, ਸਰਕਾਰ ਦਾ ਕੀਤਾ, ਇਹ ਵੀ ਤੁਹਾਡੇ ਸਾਹਮਣੇ। ਸਾਰਾ ਹੀ ਮਾਲਵਾ ਸਮੇਟਿਆ ਗਿਆ, ਸਾਰਾ ਮਾਝਾ ਹਾਰ ਗਿਆ, ਆ ਸਿਰਫ ਦੁਆਬੇ ਚੋਂ 5, 6, 7 ਸੀਟਾਂ ਆਈਆਂ। ਚੰਨੀ ਜੀ ਦੇ ਉੱਤੇ ਦੋਸ਼ ਹੈ ਕਿ ਇੱਕ IAS ਮਹਿਲਾ ਅਧਿਕਾਰੀ ਨੂੰ ਮੈਸੇਜ ਭੇਜਦੇ ਰਹੇ, ਉਹਦੇ ਫਿਰ ਉਹਦੀ ਉਸ ਕਰਤੂਤ ਵਾਸਤੇ ਮਾਫੀ ਵੀ ਮੰਗੀ ਚੀਫ ਮਿਨਿਸਟਰ ਕੋਲੋਂ ਜਾ ਕੇ। ਚੰਨੀ ਨੂੰ ਇੱਥੇ ਲਿਆਉਣ ਕਰਕੇ ਕਾਂਗਰਸ ਸਾਰੀ ਇੱਥੋਂ ਬਰਬਾਦ ਹੋ ਗਈ। ਉਸ ਤੋਂ ਇਲਾਵਾ ਉਹ 10 ਬੰਦਿਆਂ ਦੇ ਨਾਂ ਨਹੀਂ ਲੈ ਸਕਦੇ ਜਲੰਧਰ 'ਚ ਇਸ ਸੀਟ ਤੇ। ਉਹਨਾਂ ਨੂੰ ਪਤਾ ਹੀ ਨਹੀਂ ਹਲਕਾ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਤੱਕ ਜਾਂਦਾ। ਉਹਨਾਂ ਨੂੰ ਪਤਾ ਹੀ ਨਹੀਂ ਜਲੰਧਰ ਦੇ ਲੋਕਾਂ ਦੀ ਮੁਸ਼ਕਿਲ ਕੀ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ। ਹਾਲੇ 3 ਦਿਨ ਪਹਿਲਾਂ ਤੋਂ ਸੋਸ਼ਲ ਮੀਡੀਆ ਤੇ ਪੁੱਛ ਰਿਹਾ ਸੀ ਲੋਕਾਂ ਨੂੰ ਕਿ ਮੈਨੂੰ ਦੱਸੋ ਜਲੰਧਰ ਦੀਆਂ ਪ੍ਰੋਬਲਮਸ ਕੀ ਹੈ। ਪਹਿਲਾਂ ਤਾਂ ਜਲੰਧਰ ਥਾਂ ਥਾਂ ਲਿਜਾ ਕੇ ਇਹਨਾਂ ਨੂੰ ਪ੍ਰੋਬਲਮ ਦਿਖਾਉਣ ਤੇ ਫਿਰ ਵੋਟਾਂ ਪਾਉਣ, ਤੇ ਫਿਰ ਕੀ ਯਕੀਨ ਹੈ ਕਿ ਉਹ ਇੱਥੇ ਰਹਿਣਗੇ। ਸਾਰੇ ਹੀ ਤਾਂ ਆਮ ਆਦਮੀ ਪਾਰਟੀ 'ਚ ਅੱਗੇ ਅਕਾਲੀ ਬੈਠੇ ਆ। ਜਦੋਂ ਮੈਂ ਉਹਨਾਂ ਨੂੰ ਪੁੱਛਦਾ ਤੁਸੀਂ ਕਦੋਂ ਆਏ ਹੋ, ਕਹਿੰਦੇ ਅਸੀਂ ਤਾਂ 2017 'ਚ ਹੀ ਆ ਗਏ। ਸੋ ਅਕਾਲੀ ਦਲ ਦਾ ਸਾਰਾ ਕਾਡਰ ਆਮ ਆਦਮੀ ਪਾਰਟੀ 'ਚ ਸ਼ਿਫਟ ਕਰ ਗਿਆ ਥੱਲਿਓਂ। ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਿਹਾ ਲੀਡਰਸ਼ਿਪ ਤੇ।
ਰਿਵਾਈਵਲ ਦਾ ਅਕਾਲੀ ਦਲ ਦਾ ਕੋਈ ਰਾਹ ਨਹੀਂ ਨਜ਼ਰ ਆ ਰਿਹਾ।
ਇਹਨਾਂ ਹਾਲਾਤਾਂ 'ਚ ਤਾਂ ਮੁਸ਼ਕਲ।
ਕਾਰਨ ਕੀ ਮੰਨਦੇ ਹੋ ਅਕਾਲੀ ਦਲ ਦੇ ਨਿਗਾਰ ਦਾ?
ਲੁੱਟ ਖਸੁੱਟ ਦਾ ਇਹਨਾਂ ਦਾ ਹੁੰਦਾ ਮਿਸ਼ਨ ਕੰਮ। ਅਕਾਲੀ ਦਲ ਨੂੰ ਸਹੀ ਨੀਤੀਆਂ ਤੇ ਚਲਾਇਆ ਨਹੀਂ ਜਾ ਰਿਹਾ, ਸਹੀ ਲਾਈਨ ਤੇ ਚਲਾਇਆ ਨਹੀਂ ਜਾ ਰਿਹਾ। ਭਰੋਸੇਯੋਗਤਾ ਦੀ ਕਮੀ ਬਹੁਤ ਹੈ ਪਾਰਟੀ ਦੇ ਅੰਦਰ।
ਸੁਖਬੀਰ ਬਾਦਲ ਦੀ ਲੀਡਰਸ਼ਿਪ ਤੋਂ ਬਾਅਦ ਚੀਜ਼ਾਂ ਖਰਾਬ ਹੋਈਆਂ ਨੇ।
ਹੋਰ ਵੀ ਲੋਕ ਨੇ, ਮਤਲਬ ਜਿਹੜੇ ਉੱਪਰਲੇ ਟੌਪ ਤੇ ਬੰਦੇ ਬੈਠੇ ਨੇ, ਉਹ ਥੱਲੇ ਤਾਂ ਸੁਣਦੇ ਹੀ ਨਹੀਂ ਕਿਸੇ ਦੀ। ਬੀਜੇਪੀ ਦੇ ਨਾਲ ਬਾਰ-ਬਾਰ ਸਮਝੌਤੇ ਦੀਆਂ ਗੱਲਾਂ ਕਰਨੀਆਂ ਅਕਾਲੀ ਦਲ ਵੱਲੋਂ, 8-5 ਦੀ ਗੱਲ ਕਰਨੀ, 6-7 ਦਾ ਸੌਦੇ ਕਰਨੇ।
ਕਿਸਾਨ ਖਿਲਾਫ ਹੈ ਬੀਜੇਪੀ ਦੇ, ਮਜ਼ਦੂਰ ਖਿਲਾਫ ਹੈ ਬੀਜੇਪੀ ਦੇ, ਕਿ ਬੀਜੇਪੀ ਜ਼ਿਆਦਾ ਉਹਨਾਂ ਨੂੰ ਸੂਟ ਕਰਦੀ ਹੈ, ਪਰ ਬੀਜੇਪੀ ਪੰਜਾਬ ਨੂੰ ਸੂਟ ਨਹੀਂ ਕਰਦੀ। 2023 ਦੀ ਜਿਮਨੀ ਚੋਣ ਹੋਈ, ਲਾਸਟ ਮੋਮੈਂਟ ਤੇ ਜਾ ਕੇ ਐਨ ਜਦੋਂ ਆਖਰੀ ਵਕਤ ਆ ਗਿਆ ਨੋਮੀਨੇਸ਼ਨ ਦਾ, ਤੇ ਉਦੋਂ ਨਵੇਂ ਸ਼ਹਿਰ ਤੋਂ ਇੱਕ ਆਊਟਸਾਈਡਰ ਲਿਆ ਕੇ ਇਲੈਕਸ਼ਨ ਲੜਾਤਾ ਅਕਾਲੀ ਦਲ ਵੱਲੋਂ। ਪਰ ਉੱਪਰ ਦੀ ਟੌਪ ਲੀਡਰਸ਼ਿਪ ਸੋਚਦੀ ਸੀ ਵੀ ਜੇ ਇਹਨੂੰ ਲੜਾਇਆ, ਜੇ ਇਹਨੂੰ ਵੋਟਾਂ ਵੱਧ ਪੈ ਗਈਆਂ, ਇਹਦੇ ਵਿੱਚ ਕੋਈ ਫੂਫਾ ਨਾ ਆ ਜਾਵੇ।
ਭਰੋਸਾ ਨਹੀਂ ਸੀ।
ਉਹਨਾਂ ਨੂੰ ਭਰੋਸਾ ਨਹੀਂ ਸੀ। That is what, ਉਹਨਾਂ ਨੂੰ ਮੇਰੇ ਤੇ ਭਰੋਸਾ ਨਹੀਂ ਸੀ। ਸੋ ਜਿੱਥੇ ਭਰੋਸਾ ਨਾ ਹੋਵੇ, ਉਸ ਘਰ ਵਿੱਚ ਰਹਿਣ ਦਾ ਫਾਇਦਾ ਕੋਈ ਨਹੀਂ। ਜਦੋਂ ਵੀ ਅਸੀਂ ਲੋਕ ਹਿੱਤ ਦੀ ਕੋਈ ਗੱਲ ਕਰਦੇ ਸੀ ਵਿਧਾਨ ਸਭਾ ਜਾਂ ਪਾਰਟੀ ਫੋਰਮ ਤੇ, ਉਹ ਕਹਿੰਦੇ ਸੀ ਖਜ਼ਾਨੇ 'ਚ ਪੈਸੇ ਹੀ ਹੈ ਨਹੀਂ, ਕਿੱਥੋਂ ਲਿਆਈਏ ਜੀ? ਅੱਛਾ, ਮਨਪ੍ਰੀਤ ਬਾਦਲ ਵੀ ਕਾਂਗਰਸ 'ਚ ਕਹਿੰਦੇ ਰਹੇ ਖਜ਼ਾਨਾ ਖਾਲੀ ਹੈ। ਪਰ ਭਗਵੰਤ ਸਿੰਘ ਮਾਨ ਨੇ ਉਹ ਕਿੱਦਾਂ ਮੈਨੇਜ ਕੀਤਾ, 90% ਲੋਕਾਂ ਦਾ ਬਿਜਲੀ ਦਾ ਬਿੱਲ ਮਾਫ ਕਰਤਾ।
ਕਿਉਂ ਹਰਿਆਣੇ ਵਾਲਿਆਂ ਤੇ ਐਕਸ਼ਨ ਨਹੀਂ ਲਿਆ ਜਾਂਦਾ ਜਾਂ ਗੱਲਬਾਤ ਕਰਕੇ ਕਿਹਾ ਕਿਉਂ ਨਹੀਂ ਜਾਂਦਾ ਕਿ ਇੱਥੇ ਤੁਸੀਂ ਇੰਨੇ ਬੁਰੇ ਤਰੀਕੇ ਦੀ ਬੈਰੀਕੇਟਿੰਗ ਕੀਤੀ ਹੋਈ ਹੈ, ਅਸੀਂ ਕੋਈ ਟੈਰਰਿਸਟ ਤਾਂ ਨਹੀਂ ਹੈ?
ਸਾਰੇ ਦੇਸ਼ ਦਾ ਕਿਸਾਨ ਪਰੇਸ਼ਾਨ ਹੈ, ਗ੍ਰਸਤ ਹੈ ਪ੍ਰੋਬਲਮਾਂ 'ਚ, ਔਰ ਉਹ ਚਾਹੁੰਦੇ ਆ ਵੀ ਕਿਤੇ ਪਤਾ ਨਾ ਲੱਗ ਜੇ ਸਾਰੀ ਦੁਨੀਆ ਨੂੰ, ਸਾਰੇ ਦੇਸ਼ ਨੂੰ। ਇਸ ਕਰਕੇ ਉਹਨੂੰ ਇੱਥੇ ਪੰਜਾਬ 'ਚ ਹੀ ਦਬਾ ਕੇ ਰੱਖਣਾ ਚਾਹੁੰਦੇ ਆ। ਪੰਜਾਬ ਦੀ ਸਰਕਾਰ ਉਹਨਾਂ ਦੀ ਪੂਰੀ ਮਦਦ ਕਰ ਰਹੀ ਹੈ। ਅੱਜ ਵੀ ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਸ਼ੰਭੂ ਤੇ ਸਾਰੇ ਪ੍ਰਬੰਧ ਕੀਤੇ ਗਏ। ਹਰਿਆਣਾ ਕੇਂਦਰ ਦੇ ਇਸ਼ਾਰੇ ਤੇ ਸਾਰੇ ਇਹ ਬੈਰੀਕੇਡਿੰਗ ਦੇ ਕੰਮ ਕਰ ਰਹੇ ਨੇ।
ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਇਸ ਵੇਲੇ ਸਭ ਤੋਂ ਹੌਟ ਸੀਟ ਜਿਹੜੀ ਹੈ ਉਹ ਜਲੰਧਰ ਦੀ ਸੀਟ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਤਾਂ ਸਾਬਕਾ ਸੀਐਮ ਇੱਥੇ ਇੰਨੀ ਦੂਰੋਂ ਖਰੜ ਤੋਂ ਚੱਲ ਕੇ ਲੜਨ ਦੇ ਲਈ ਆ ਗਏ ਨੇ ਤੇ ਦੂਜੇ ਪਾਸੇ ਜਿਹੜੇ ਜਲੰਧਰ ਦੇ ਮੌਜੂਦਾ ਵੱਖ-ਵੱਖ ਪਾਰਟੀਆਂ ਦੇ ਕੈਂਡੀਡੇਟ ਨੇ, ਉਹ ਇਸ ਗੱਲ ਦੇ ਉੱਪਰ ਸਵਾਲ ਜ਼ਰੂਰ ਚੁੱਕ ਰਹੇ ਨੇ ਕਿ ਕੀ ਗੱਲ ਸੀ, ਲੋਕਲ ਬੰਦਿਆਂ ਦੀ ਕਮੀ ਹੋ ਗਈ ਸੀ। ਇੱਕ ਅਜਿਹੇ ਹੀ ਲੋਕਲ ਕੈਂਡੀਡੇਟ ਸਾਡੇ ਨਾਲ ਮੌਜੂਦ ਨੇ, ਪਵਨ ਕੁਮਾਰ ਟੀਨੂ। ਅਕਾਲੀ ਦਲ ਤੋਂ ਨਾਰਾਜ਼ਗੀ ਦੇ ਨਾਲ ਕਹਿ ਲਓ ਜਾਂ ਵੱਖ ਹੋ ਕੇ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪਵਨ ਕੁਮਾਰ ਟੀਨੂ ਜੀ, ਬਹੁਤ ਬਹੁਤ ਸਵਾਗਤ ਹੈ Punjabi Post ਤੇ।
Thank you very much Punjabi Post ਦਾ ਤੁਹਾਡਾ ਵੀ।
ਕੀ ਹਾਲ ਚਾਲ ਹੈ?
ਬੜੀਆ, ਬਹੁਤ ਵਧੀਆ।
ਕਹਿੰਦੇ ਜਗ੍ਹਾ ਉਹੀ ਹੈ, ਥਾਂ ਉਹੀ ਹੈ, ਬਸ ਪਾਰਟੀ ਦਾ ਸਿੰਬਲ ਬਦਲ ਗਿਆ ਹੈ।
ਜਗ੍ਹਾ ਉਹੀ ਹੈ, ਥਾਂ ਉਹੀ ਹੈ, ਨਿਸ਼ਾਨਾ ਵੀ ਉਹੀ ਹੈ, ਮਿਸ਼ਨ ਵੀ ਉਹੀ ਹੈ, ਲੋਕਾਂ ਦੀ ਸੇਵਾ ਤੇ ਕੰਮ ਕਰਨਾ ਲੋਕਾਂ ਵਾਸਤੇ।
ਪਰ ਚੋਣ ਨਿਸ਼ਾਨ ਬਦਲ ਗਿਆ।
ਚੋਣ ਨਿਸ਼ਾਨ ਬਦਲਿਆ।
ਕਿਉਂ ਬਦਲਿਆ?
ਬੰਦਾ ਨਹੀਂ ਬਦਲਿਆ।
ਕਿਉਂ ਬਦਲਣਾ ਪੈ ਗਿਆ?
ਤੁਸੀਂ 15 ਤੋਂ ਬਾਅਦ ਦੇਖੋ, 2017 ਚ ਵੀ ਅਕਾਲੀ ਦਲ ਦਾ ਰਿਜ਼ਲਟ ਬਹੁਤ ਮਾੜਾ ਆਇਆ, 15 ਸੀਟਾਂ ਸਭ ਤੋਂ ਘੱਟ। ਫਿਰ 19 ਚ ਲੋਕ ਸਭਾ 'ਚ ਕੋਈ ਸੁਧਾਰ ਨਹੀਂ ਹੋਇਆ। 22 ਚ ਬਿਲਕੁਲ ਹੀ 3 ਸੀਟਾਂ ਆਈਆਂ ਸਿਰਫ।
ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਨੂੰ ਦਿਲ ਚੋਂ ਕੱਢ ਦਿੱਤਾ, ਲੀਡਰਸ਼ਿਪ ਦੀ ਨਾਰਾਜ਼ਗੀ ਹੈ। ਤੇ ਫਿਰ ਰੱਬ ਨੇ ਬੰਦੇ ਨੂੰ ਉਮਰ ਕਿੰਨੀ ਕੁ ਦਿੱਤੀ ਹੈ? ਇਹ ਜਿੰਨੀ ਕੁ ਉਮਰ ਹੈਗੀ ਆਪਾਂ ਲੋਕਾਂ ਵਾਸਤੇ ਲਾਉਣੀ ਆ, ਲੋਕਾਂ ਦੇ ਕੰਮ ਕਰਨੇ ਆ। ਜਿਹੜੇ ਲੋਕ ਮੇਰੇ ਕੋਲ ਕੰਮ ਕਰਾਉਣ ਨੂੰ ਆਉਂਦੇ ਆ, ਮੈਂ ਉਹਨਾਂ ਨੂੰ ਕਈ ਵਾਰੀ ਇਹ ਕਹਿੰਦਾ, ਯਾਰ ਸਾਡੀ ਸਰਕਾਰ ਆ ਲੈਣ ਦਿਓ। ਉਹ ਕਹਿੰਦਾ, ਯਾਰ ਕੰਮ ਤਾਂ ਮੇਰਾ ਅੱਜ ਆ, ਤੁਸੀਂ ਮੈਨੂੰ 4 ਸਾਲ ਦੀ ਤਰੀਕ ਪਾਈ ਜਾਂਦੇ ਆ। ਸੋ ਆਮ ਆਦਮੀ ਪਾਰਟੀ ਦੀ ਲਹਿਰ ਜਿਹੜੀ ਆ ਆਮ ਲੋਕਾਂ 'ਚ ਉੱਠੀ ਹੈ। ਇਹ ਕੋਈ ਘਰਾਣਾ ਪੋਲਿਟਿਕਸ ਨਹੀਂ ਕਰਦੇ, ਵੱਡੇ ਵੱਡੇ ਘਰਾਣੇ ਨਹੀਂ ਇਹਨੂੰ ਚਲਾ ਰਹੇ। ਆਮ ਲੋਕਾਂ ਦੀ ਬਹੁਤ ਸਪੋਰਟ ਮਿਲੀ ਹੈ। 2022 ਦੇ ਇਲੈਕਸ਼ਨ 'ਚ ਤੁਸੀਂ ਵੇਖ ਲਓ, ਅਸੀਂ ਵੀ ਕਹਿੰਦੇ ਰਹੇ ਕਿ ਹਵਾ 'ਚ ਇਹ ਪਾਣੀ ਦਾ ਬੁਲਬੁਲਾ ਆ, ਪਰ ਨਹੀਂ, 14 'ਚ, 17 'ਚ 20 ਸੀਟਾਂ ਆਈਆਂ, 22 'ਚ 92 ਸੀਟਾਂ ਆਈਆਂ। ਇਹਦਾ ਮਤਲਬ ਲੋਕ ਦੋਨੋਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਨੂੰ ਨਕਾਰ ਚੁੱਕੇ ਸੀ ਵਿੱਚੋਂ।
ਕਾਰਨ ਕੀ ਮੰਨਦੇ ਹੋ ਅਕਾਲੀ ਦਲ ਦੇ ਨਕਾਰ ਦਾ?
ਕਾਂਗਰਸ ਦਾ ਤਾਂ ਇਹੀ ਆ ਵੀ ਇਹ ਜਦੋਂ ਆਉਂਦੀ ਆ ਇਹ ਕਰਪਸ਼ਨ ਬਹੁਤ ਕਰਦੀ ਹੈ, ਲੁੱਟ ਖਸੁੱਟ ਦਾ ਇਹਨਾਂ ਦਾ ਹੁੰਦਾ ਮਿਸ਼ਨ ਕੰਮ। ਅਕਾਲੀ ਦਲ ਦਾ ਵਿਚਾਰਧਾਰਾ ਦੀ ਕੋਈ ਪ੍ਰੋਬਲਮ ਨਹੀਂ, ਅਕਾਲੀ ਦਲ ਨੂੰ ਸਹੀ ਨੀਤੀਆਂ ਤੇ ਚਲਾਇਆ ਨਹੀਂ ਜਾ ਰਿਹਾ, ਸਹੀ ਲਾਈਨ ਤੇ ਚਲਾਇਆ ਨਹੀਂ ਜਾ ਰਿਹਾ, ਭਰੋਸੇਯੋਗਤਾ ਦੀ ਕਮੀ ਬਹੁਤ ਹੈ ਪਾਰਟੀ ਦੇ ਅੰਦਰ।
ਸੁਖਬੀਰ ਬਾਦਲ ਦੀ ਲੀਡਰਸ਼ਿਪ ਤੋਂ ਬਾਅਦ ਚੀਜ਼ਾਂ ਖਰਾਬ ਹੋਈਆਂ ਨੇ?
ਹੋਰ ਵੀ ਲੋਕ ਨੇ, ਮਤਲਬ ਜਿਹੜੇ ਉੱਪਰਲੇ ਟੌਪ ਤੇ ਬੰਦੇ ਬੈਠੇ ਨੇ, ਉਹ ਥੱਲੇ ਤਾਂ ਸੁਣਦੇ ਹੀ ਨਹੀਂ ਕਿਸੇ ਦੀ। ਕੋਈ ਸਲਾਹ ਥੱਲਿਓਂ ਦਿਓ, ਓਕੇ, ਬਸ ਕੁਛ ਨਹੀਂ ਸੁਣਨਾ। ਅੱਜ ਦੇਸ਼ ਦਾ ਮਾਹੌਲ ਜਿਹੜਾ ਆ ਉਹ ਲੋਕਤੰਤਰ ਨੂੰ ਬਚਾਉਣ ਵਾਸਤੇ ਇੱਕ ਤਰਫ ਲੋਕ ਬਹੁਤ ਕੇਂਦਰਿਤ ਹੋ ਰਹੇ ਆ। ਅਗਰ ਦੇਸ਼ ਦਾ ਸੰਵਿਧਾਨ ਬਚੇਗਾ ਤਾਂ ਲੋਕਤੰਤਰ ਬਚੇਗਾ, ਧਾਰਮਿਕ ਘੱਟ ਗਿਣਤੀਆਂ, ਸਾਰੇ ਵਰਗ ਆਪਣੀ ਗੱਲ ਕਹਿ ਸਕਣਗੇ, ਹੱਕ ਹਕੂਕ ਬਚੇ ਰਹਿਣਗੇ। ਪਰ ਬੀਜੇਪੀ ਦੀ ਸਰਕਾਰ ਇਸ ਦੇਸ਼ ਵਿੱਚ ਸਭ ਕੁਝ ਬਦਲਣਾ ਚਾਹੁੰਦੀ ਹੈ। ਆਪਣਾ ਦੇਸ਼ ਪੰਜਾਬ ਇੱਕ ਸ਼ਾਨਦਾਰ ਖੂਬਸੂਰਤ ਗੁਲਦਸਤਾ ਹੈ, ਸਾਰੇ ਰੰਗ ਹੈ ਇਹਦੇ ਵਿੱਚ, ਪਰ ਬੀਜੇਪੀ ਉਹਦੇ ਵਿੱਚ ਆਪਣੇ ਖਾਸ ਰੰਗ ਭਰਨਾ ਚਾਹੁੰਦੀ ਹੈ। ਇਹ ਕੁਦਰਤ ਦੇ ਵੀ ਖਿਲਾਫ ਹੈ, ਇਹ ਸਰਬੱਤ ਦੇ ਭਲੇ ਦੇ ਕਨਸੈਪਟ ਦੇ ਵੀ ਖਿਲਾਫ ਹੈ। ਇਸ ਕਰਕੇ ਬੀਜੇਪੀ ਦੇ ਨਾਲ ਬਾਰ-ਬਾਰ ਸਮਝੌਤੇ ਦੀਆਂ ਗੱਲਾਂ ਕਰਨੀਆਂ ਅਕਾਲੀ ਦਲ ਵੱਲੋਂ, 8-5 ਦੀ ਗੱਲ ਕਰਨੀ, 6-7 ਦਾ ਸੌਦੇ ਕਰਨੇ, ਕਿਸਾਨ ਖਿਲਾਫ ਹੈ ਬੀਜੇਪੀ ਦੇ, ਮਜ਼ਦੂਰ ਖਿਲਾਫ ਹੈ ਬੀਜੇਪੀ ਦੇ। ਤੇ ਫਿਰ ਜਦੋਂ ਇਹ ਗੱਲਾਂ ਆਈਆਂ ਤੇ ਲੋਕਾਂ ਦੇ ਵਿੱਚ ਆਮ ਚਰਚਾ ਆ ਕਿ ਜੇ ਅਕਾਲੀ ਦਲ ਦੋ ਦੋ ਤਿੰਨ ਸੀਟਾਂ ਜਿੱਤ ਵੀ ਗਿਆ, ਇਹਨਾਂ ਨੇ ਝੋਲੀ ਤੇ ਜਾ ਕੇ ਬੀਜੇਪੀ ਦੀ ਪਾਉਣੀ।
ਤੇ ਪੰਜਾਬ ਦਾ ਸੈਂਟੀਮੈਂਟ ਅਗੇਂਸਟ ਹੈ ਬੀਜੇਪੀ ਦੇ।
ਪਵਨ ਜੀ, ਵੈਸੇ ਕਹਿੰਦੇ ਕਿ ਨਾਰਾਜ਼ਗੀ ਜ਼ਿਆਦਾ ਇਸ ਗੱਲ ਤੇ ਹੁੰਦੀ ਹੈ ਕਿ ਜਦੋਂ ਟਿਕਟ ਨਹੀਂ ਮਿਲਦੀ ਤਾਂ ਬੰਦਾ ਨਾਰਾਜ਼ ਹੋ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਜਾਂਦਾ ਹੈ, ਜੋ ਹੋਇਆ ਇੱਥੇ। ਪਰ ਕਹਿੰਦੇ ਕਿ ਅਕਾਲੀ ਦਲ ਕਹਿੰਦਾ ਅਸੀਂ ਤਾਂ ਟੀਨੂ ਜੀ ਨੂੰ ਟਿਕਟ ਤਾਂ ਦੇਣ ਦੀ ਪੂਰੀ ਤਿਆਰੀ ਸੀ ਕਿ ਜਲੰਧਰ ਤਾਂ ਤੁਹਾਡਾ ਹੀ ਹੈ ਤੇ ਤੁਹਾਨੂੰ ਤਾਂ ਦੁਆਬੇ ਦਾ ਜਰਨੈਲ ਕਿਹਾ ਜਾਂਦਾ ਸੀ, ਤੇ ਕਹਿੰਦੇ ਉਸ ਵੇਲੇ ਤਾਂ ਜ਼ਿਆਦਾ ਲੋੜ ਹੁੰਦੀ ਹੈ ਜਦੋਂ ਪਾਰਟੀ ਨੂੰ ਰਿਵਾਈਵ ਕਰਨ ਦੀ ਲੋੜ ਹੋਵੇ, ਤੇ ਲੱਗਦਾ ਨਹੀਂ ਕਿ ਤੁਸੀਂ ਔਖੇ ਵੇਲੇ 'ਚ ਛੱਡ ਆਏ ਹੋ?
ਅਕਾਲੀ ਦਲ 'ਚ ਕਿਸੇ ਨੂੰ ਜਰਨੈਲ ਨਹੀਂ ਬਣਨ ਦਿੰਦੇ। ਜਿੰਨੇ ਮਰਜ਼ੀ ਤੁਸੀਂ ਓਨੈਸਟ ਹੋਵੋ, ਜਿੰਨੇ ਮਰਜ਼ੀ ਤੁਸੀਂ ਲਾਇਲ ਹੋਵੋ, ਜਰਨੈਲ ਜਨੂਨ ਵਾਲੀ ਗੱਲ ਛੱਡ ਦਿਓ, ਉਹ ਖੁਦ ਹੀ ਬਹੁਤ ਕੁਛ ਹੈ।
ਪਰ ਤੁਸੀਂ ਮੰਨਦੇ ਨਹੀਂ ਕਿ ਤੁਸੀਂ ਦੁਆਬੇ ਦਾ ਇੱਕ ਵੱਡਾ ਫੇਸ ਅਕਾਲੀ ਦਲ ਦਾ ਹੈਗੇ ਸੀ?
ਤੁਸੀਂ ਮੰਨਦੇ ਹੋ, ਲੋਕ ਮੰਨਦੇ ਨੇ, ਉਹ ਨਹੀਂ ਮੰਨਦੇ। ਜਦ ਸਾਡੀ ਸੁਣਵਾਈ ਨਹੀਂ ਹੁੰਦੀ, ਪਾਰਟੀ ਦੇ ਹਿੱਤ 'ਚ ਦਿੱਤੀ ਗਈ ਸਲਾਹ ਜੀ ਜਦ ਉਹਨੂੰ ਦਰਕਿਨਾਰ ਕਰ ਦੇਣਾ ਤੁਸੀਂ ਪਾਰਟੀ ਦੇ ਲੀਡਰ ਨੇ, ਕੀ ਕਰੋਗੇ ਤੁਸੀਂ? ਤੁਸੀਂ ਬੀਜੇਪੀ ਨਾਲ ਸਮਝੌਤੇ ਦੀਆਂ ਗੱਲਾਂ ਕਰਦੇ ਹੋ, ਉਹਨਾਂ ਨੇ ਤੁਹਾਨੂੰ ਛੱਡ ਦਿੱਤਾ, ਰਿਜੈਕਟ ਕਰਤਾ, ਤੁਸੀਂ ਬੀਐਸਪੀ ਨੂੰ ਵੀ ਛੱਡਤਾ। ਬੀਐਸਪੀ ਤੁਹਾਡੇ ਪਿੱਛੇ ਘੁੰਮਦੀ ਰਹੀ, ਲੀਡਰਸ਼ਿਪ ਸਾਨੂੰ ਟਾਈਮ ਦਿਓ, ਮੀਟਿੰਗ ਦਾ ਟਾਈਮ ਦਿਓ, ਤੁਸੀਂ ਉਹਨਾਂ ਨੂੰ ਮੀਟਿੰਗ ਦਾ ਟਾਈਮ ਤੱਕ ਨਹੀਂ ਦਿੱਤਾ।
ਇਹ ਸੁਪੀਰੀਅਰ ਇਨਫੀਰੀਅਰ ਵਾਲੀ ਸੋਚ ਹੈ ਅਕਾਲੀ ਦਲ ਦੇ ਅੰਦਰ?
ਹਾਂ, ਮੈਨੂੰ ਲੱਗਦਾ ਸੀ ਵੀ ਉਹ ਇਹ ਸੋਚਦੇ ਸੀ ਕਿ ਬੀਜੇਪੀ ਜ਼ਿਆਦਾ ਉਹਨਾਂ ਨੂੰ ਸੂਟ ਕਰਦੀ ਹੈ, ਪਰ ਬੀਜੇਪੀ ਪੰਜਾਬ ਨੂੰ ਸੂਟ ਨਹੀਂ ਕਰਦੀ। ਕਿਸੇ ਇੰਡੀਵਿਜੂਅਲ ਨੂੰ ਸੂਟ ਕਰ ਸਕਦੀ ਹੈ, ਪਰ ਪੰਜਾਬ ਨੂੰ ਸੂਟ ਨਹੀਂ ਕਰਦੀ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਨੰਬਰ 1 ਏਜੰਡਾ ਰੱਖੋ ਇਸ ਲੋਕ ਸਭਾ ਇਲੈਕਸ਼ਨ ਦਾ ਕਿ ਆਪਾਂ ਲੋਕਤੰਤਰ ਬਚਾਉਣਾ, ਆਪਾਂ ਸੰਵਿਧਾਨ ਬਚਾਉਣਾ। ਕੋਈ ਉਹਨਾਂ ਨੇ ਹੁੰਗਾਰਾ ਨਹੀਂ ਭਰਿਆ। ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪੈਣਾ ਸੀ। ਇੱਕ ਨੰਬਰ 2, 2023 ਦੀ ਜਿਮਨੀ ਚੋਣ ਹੋਈ। ਪਹਿਲਾਂ ਮੈਨੂੰ ਕਹਿ ਦਿੱਤਾ ਗਿਆ ਚੌਧਰੀ ਸੰਤੋਖ ਸਿੰਘ ਜੀ ਦੀ ਡੈਥ ਤੋਂ ਬਾਅਦ 14 ਨੂੰ ਉਹ ਪੂਰੇ ਹੁੰਦੇ ਆ, 16 17 ਨੂੰ ਮੈਨੂੰ ਕਹਿੰਦੇ ਆ। ਹਾਲਾਂਕਿ ਮੈਂ ਇਹਨਾਂ ਨੂੰ ਕਹਿਣਾ ਆ ਬਈ ਹਾਲੇ ਉਹਨਾਂ ਦਾ ਵਿਚਾਰਿਆਂ ਦਾ ਭੋਗ ਕਿਰਿਆ ਤਾਂ ਪੈ ਲੈਣ ਦਿਓ, ਕਰ ਲਾਂਗੇ ਬਾਅਦ 'ਚ। ਫਿਰ ਮੈਨੂੰ ਕਿਹਾ ਗਿਆ, ਮੈਂ ਤਿਆਰੀ ਵੀ ਸ਼ੁਰੂ ਕੀਤੀ। ਲਾਸਟ ਮੋਮੈਂਟ ਤੇ ਜਾ ਕੇ ਐਨ ਜਦੋਂ ਆਖਰੀ ਵਕਤ ਆ ਗਿਆ ਨੋਮੀਨੇਸ਼ਨ ਦਾ, ਤੇ ਉਦੋਂ ਨਵੇਂ ਸ਼ਹਿਰ ਤੋਂ ਇੱਕ ਆਊਟਸਾਈਡਰ ਲਿਆ ਕੇ ਇਲੈਕਸ਼ਨ ਲੜਾਤਾ ਅਕਾਲੀ ਦਲ ਵੱਲੋਂ। ਫਿਰ ਕੀ ਰਿਜ਼ਲਟ ਆਇਆ ਉਹਦਾ? ਸਿਰਫ ਇਸ ਕਰਕੇ ਉਹ ਜਰਨੈਲ ਵਾਲੀ ਗੱਲ ਇੱਥੇ ਆ ਗਈ। ਲੋਕਾਂ ਦੇ ਦਿਲ 'ਚ ਮੇਰੇ ਲਈ ਚੰਗੀ ਸੀ, ਮੇਰੇ ਵਾਸਤੇ ਚੰਗੇ ਖਿਆਲਾਤ ਸੀ ਕਿ ਚੰਗਾ ਬੰਦਾ ਇਹ, ਮਿਲਣਸਾਰ ਆ। ਪਰ ਉੱਪਰ ਦੀ ਟੌਪ ਲੀਡਰਸ਼ਿਪ ਸੋਚਦੀ ਸੀ ਵੀ ਜੇ ਇਹਨੂੰ ਲੜਾਇਆ, ਜੇ ਇਹਨੂੰ ਵੋਟਾਂ ਵੱਧ ਪੈ ਗਈਆਂ, ਸ਼ਾਇਦ ਇਹ ਇਹਦੇ ਵਿੱਚ ਕੋਈ ਫੂਫਾ ਨਾ ਆ ਜਾਵੇ।
ਭਰੋਸਾ ਨਹੀਂ ਸੀ।
ਉਹਨਾਂ ਨੂੰ ਭਰੋਸਾ ਨਹੀਂ ਸੀ। That is what, ਉਹਨਾਂ ਨੂੰ ਮੇਰੇ ਤੇ ਭਰੋਸਾ ਨਹੀਂ ਸੀ। ਸੋ ਜਿੱਥੇ ਭਰੋਸਾ ਨਾ ਹੋਵੇ, ਉਸ ਘਰ ਵਿੱਚ ਰਹਿਣ ਦਾ ਫਾਇਦਾ ਕੋਈ ਨਹੀਂ।
ਖੈਰ, ਚਲੋ, ਮੌਜੂਦਾ ਫਿਲਹਾਲ ਇੱਥੇ ਦੇ ਸਮੀਕਰਨਾਂ ਦੀ ਗੱਲ ਕਰ ਲੈਂਦੇ ਆ। ਖਰੜ ਤੋਂ ਆ ਗਏ ਨੇ ਇੱਥੇ ਸਾਬਕਾ ਸੀਐਮ ਚੰਨੀ। ਇੱਥੇ ਕਹਿੰਦੇ ਚੁਕਾਉਣਾ ਵੀ ਨਹੀਂ, ਇੱਥੇ ਪੰਜ ਕੋਣਾ ਮੁਕਾਬਲਾ ਜਲੰਧਰ ਦੇ ਵਿੱਚ ਹੋਇਆ ਪਿਆ ਹੈ। ਕੀ ਇਸ ਵੇਲੇ ਦੇ ਹਾਲਾਤਾਂ ਨੂੰ ਦੇਖ ਕੇ ਲੱਗਦਾ ਹੈ?
ਪੰਜ ਕੋਣੇ ਦਾ ਮੁਕਾਬਲਾ ਤਾਂ ਆਮ ਆਦਮੀ ਪਾਰਟੀ ਨੂੰ ਆ ਤੇ ਸਰਕਾਰ ਨੂੰ, ਕਲੀਅਰ ਕੱਟ। ਆਮ ਆਦਮੀ ਪਾਰਟੀ ਨੂੰ ਹਲੇ ਬਣਿਆ 2.25 ਸਾਲ ਹੋਏ ਆ। ਲੋਕਾਂ ਨੂੰ 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਕਰ ਦਿੱਤਾ। ਮੈਂ ਖੁਦ ਵੀ ਹੈਰਾਨ, ਕਿਉਂਕਿ ਜਦੋਂ ਅਸੀਂ ਰਹੇ ਹਾਂ ਐਮਐਲਏ ਜਾਂ ਰੂਲਿੰਗ ਪਾਰਟੀ 'ਚ, ਜਦੋਂ ਵੀ ਅਸੀਂ ਲੋਕ ਹਿੱਤ ਦੀ ਕੋਈ ਗੱਲ ਕਰਦੇ ਸੀ ਵਿਧਾਨ ਸਭਾ ਜਾਂ ਪਾਰਟੀ ਫੋਰਮ ਤੇ, ਉਹ ਕਹਿੰਦੇ ਸੀ ਖਜ਼ਾਨੇ 'ਚ ਪੈਸੇ ਹੀ ਹੈ ਨਹੀਂ, ਕਿੱਥੋਂ ਲਿਆਈਏ ਜੀ? ਅੱਛਾ, ਮਨਪ੍ਰੀਤ ਬਾਦਲ ਵੀ ਕਾਂਗਰਸ 'ਚ ਕਹਿੰਦੇ ਰਹੇ ਖਜ਼ਾਨਾ ਖਾਲੀ ਹੈ। ਪਰ ਭਗਵੰਤ ਸਿੰਘ ਮਾਨ ਨੇ ਉਹ ਕਿੱਦਾਂ ਮੈਨੇਜ ਕੀਤਾ, 90% ਲੋਕਾਂ ਦਾ ਬਿਜਲੀ ਦਾ ਬਿੱਲ ਮਾਫ ਕਰਤਾ ਔਰ ਫਿਰ ਉਹਦੇ ਵਿੱਚ ਕੋਈ ਕੈਟਾਗਰਾਈਜ਼ ਨਹੀਂ ਕੀਤਾ, ਕੋਈ ਸਰਟੀਫਿਕੇਟ ਨਹੀਂ ਮੰਗੇ, ਕੋਈ ਐਫੀਡੇਵਿਟ ਨਹੀਂ ਮੰਗੇ, ਇੱਕੋ ਹੀ ਹੁਕਮ ਤੇ 90% ਜ਼ੀਰੋ।
ਪਰ ਇਹਨੂੰ ਜੇ ਲੱਗਦਾ ਕਿ ਇਕੱਲਾ ਬਿਜਲੀ ਦਾ ਬਿੱਲ ਮਾਫ ਕਰਕੇ ਅਸੀਂ ਆਪਣੇ ਆਪ ਨੂੰ ਜਸਟੀਫਾਈ ਕਰ ਲੈਂਦੇ ਹਾਂ ਕਿ ਹੋਰ ਚੀਜ਼ਾਂ ਕਰਨ ਦੀ ਲੋੜ ਨਹੀਂ ਹੈਗੀ, ਅਸੀਂ ਫ੍ਰੀਬੀਜ਼ ਵਾਲਾ ਕਨਸੈਪਟ ਅੱਗੇ ਵਧਾ ਰਹੇ ਹਾਂ?
ਆਮ ਲੋਕਾਂ ਨੂੰ ਕੋਈ ਸਹੂਲਤ ਮਿਲ ਜਾਏ, ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ, ਉਹ ਖੁਸ਼ ਨੇ। ਇੱਕ ਬਹੁਤ ਵੱਡਾ ਸੈਕਸ਼ਨ ਆ, ਉਹ ਕਹਿੰਦਾ ਸਾਨੂੰ ਕਦੀ ਕੁਝ ਮਿਲਿਆ ਹੀ ਨਹੀਂ ਸੀ ਯਾਰ ਗਵਰਨਮੈਂਟ ਵੱਲੋਂ, ਅਸੀਂ ਟੈਕਸ ਦਿੰਦੇ ਸੀ, ਅਸੀਂ GST ਦਿੰਦੇ ਆ, ਪਰ ਸਾਨੂੰ ਕੋਈ ਸਹੂਲਤ ਨਹੀਂ ਸੀ। ਕਈ ਬੰਦੇ ਇਹ ਵੀ ਕਹਿੰਦੇ ਹਾਂ ਅਸੀਂ ਦੇ ਤਾਂ ਸਕਦੇ ਹਾਂ ਬਿੱਲ 5000 ਦਾ, ਪਰ ਯਾਰ ਗਵਰਨਮੈਂਟ ਨੇ ਸਾਡਾ ਧਿਆਨ ਤਾਂ ਰੱਖਿਆ, ਸਾਡੇ ਕੋਲੋਂ ਭਾਵੇਂ ਕਿਸੇ ਹੋਰ ਰੂਪ ਵਿੱਚ ਲੈ ਲੈਣ, ਬਟ ਕਾਂਗਰਸ ਜਿਹੜੀ ਸਰਕਾਰ ਹੈ ਉਹਨੇ ਸਾਨੂੰ ਯਾਦ ਤਾਂ ਰੱਖਿਆ। ਲੋਕਾਂ ਨੂੰ ਹੋਰ ਵੀ ਬਹੁਤ ਕੁਝ ਦਿੱਤਾ ਗਿਆ। 44,000 ਨੌਕਰੀ ਦਿੱਤੀ ਗਈ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਰਪਸ਼ਨ ਤੋਂ। ਤੁਸੀਂ ਕਿਸਾਨ ਨੂੰ ਪੁੱਛ ਕੇ ਦੇਖੋ, ਬਿਜਲੀ ਉਹਨਾਂ ਨੂੰ ਮੁਫਤ ਮਿਲਦੀ ਹੈ, ਲੇਕਿਨ ਬਿਜਲੀ ਪੂਰੀ ਮਿਲਦੀ ਹੁਣ। 1 ਲੀਟਰ ਵੀ ਡੀਜ਼ਲ ਐਤਕੀ ਫਸਲ ਤੇ ਫੂਕਣਾ ਨਹੀਂ ਪਿਆ, ਪੂਰੀ ਬਿਜਲੀ ਆਈ ਐਤਕੀ।
ਪਰ ਜਦੋਂ ਕਿਸਾਨਾਂ ਦੀ ਅਸੀਂ ਗੱਲ ਕਰਦੇ ਹਾਂ, ਕਿਸਾਨ ਜਿਹੜਾ ਦੂਜਾ ਅੱਜ ਵੀ ਇੱਥੇ ਦੇਖੋ ਗਰਮੀ ਇੰਨੀ ਹੈ, ਸਾਡੇ ਕੋਲ 2 ਮਿੰਟ ਬਾਹਰ ਨਹੀਂ ਖੜੇ ਹੋਇਆ ਜਾਂਦਾ।
ਮੰਡੀਆਂ 'ਚ ਫਸਲ ਵੀ ਚੱਕੀ ਗਈ।
ਅੱਜ ਵੀ ਜਿਹੜਾ ਕਿਸਾਨ ਉੱਥੇ ਸ਼ੰਭੂ ਬਾਰਡਰ ਤੇ ਬੈਠਾ ਹੈ, ਸਵਾਲ ਭਗਵੰਤ ਮਾਨ ਦੇ ਕੋਲੋਂ, ਆਮ ਆਦਮੀ ਪਾਰਟੀ ਕੋਲੋਂ ਇਹੀ ਕਰਦਾ ਕਿ ਕਿਉਂ ਹਰਿਆਣੇ ਵਾਲਿਆਂ ਤੇ ਐਕਸ਼ਨ ਨਹੀਂ ਲਿਆ ਜਾਂਦਾ ਜਾਂ ਗੱਲਬਾਤ ਕਰਕੇ ਕਿਹਾ ਕਿਉਂ ਨਹੀਂ ਜਾਂਦਾ ਕਿ ਇੱਥੇ ਤੁਸੀਂ ਇੰਨੇ ਬੁਰੇ ਤਰੀਕੇ ਦੀ ਬੈਰੀਕੇਟਿੰਗ ਕੀਤੀ ਹੋਈ ਹੈ, ਅਸੀਂ ਕੋਈ ਟੈਰਰਿਸਟ ਤਾਂ ਨਹੀਂ ਹੈ?
ਦੇਖੋ, ਇਹ ਸਾਰਾ ਕੇਂਦਰ ਸਰਕਾਰ ਦਾ ਦੋਸ਼ ਹੈ। ਅਗਰ ਕਿਸਾਨ, ਮਜ਼ਦੂਰ, ਮੁਲਾਜ਼ਮ ਅਸੀਂ ਦਿੱਲੀ ਕਿਉਂ ਨਹੀਂ ਜਾ ਸਕਦੇ? ਦਿੱਲੀ ਸਾਡੀ ਸਾਰਿਆਂ ਦੀ ਸਾਂਝੀ ਆ। ਜੇ ਦਿੱਲੀ ਜਾ ਕੇ ਉਹ ਧਰਨਾ ਦੇ ਵੀ ਦੇਣਗੇ ਤਾਂ ਕੀ ਹੋ ਜਾਏਗਾ? ਧਰਨੇ ਸਾਰੇ ਦਿੱਲੀ ਸਾਰਾ ਤੁਹਾਡਾ ਉਹ ਕੀ ਉਹਨੂੰ ਕਹਿੰਦੇ ਏਰੀਆ ਜਿਹੜਾ ਉਹ ਹੈ ਹੀ ਹੈ ਜੰਤਰ ਮੰਤਰ ਵਾਲਾ, ਉਹ ਸਾਰਾ ਧਰਨਿਆਂ ਲਈ ਆ। ਰਾਮਲੀਲਾ ਗਰਾਊਂਡ ਆ, ਉਹ ਰੈਲੀਆਂ, ਜਲਸੇ, ਧਰਨੇ ਕਰਨ ਵਾਸਤੇ ਆ।
ਪਰ ਉਹ ਪੰਜਾਬ ਦੀ ਆਵਾਜ਼ ਨੂੰ ਦਿੱਲੀ ਤੱਕ ਤੇ ਦਿੱਲੀ ਤੋਂ ਪੂਰੇ ਦੇਸ਼ ਤੱਕ ਪਹੁੰਚਣ ਨਹੀਂ ਦੇਣਾ ਚਾਹੁੰਦੇ। ਸਾਰੇ ਦੇਸ਼ ਦਾ ਕਿਸਾਨ ਪਰੇਸ਼ਾਨ ਹੈ, ਗ੍ਰਸਤ ਹੈ ਪ੍ਰੋਬਲਮਾਂ 'ਚ, ਪਰ ਉਹ ਚਾਹੁੰਦੇ ਆ ਵੀ ਕਿਤੇ ਪਤਾ ਨਾ ਲੱਗ ਜੇ ਸਾਰੀ ਦੁਨੀਆ ਨੂੰ, ਸਾਰੇ ਦੇਸ਼ ਨੂੰ। ਇਸ ਕਰਕੇ ਉਹਨੂੰ ਇੱਥੇ ਪੰਜਾਬ 'ਚ ਹੀ ਦਬਾ ਕੇ ਰੱਖਣਾ ਚਾਹੁੰਦੇ ਆ। ਪੰਜਾਬ ਦੀ ਸਰਕਾਰ ਉਹਨਾਂ ਦੀ ਪੂਰੀ ਮਦਦ ਕਰ ਰਹੀ ਹੈ। ਅੱਜ ਵੀ ਉਹਨਾਂ ਦੀ ਸੇਫਟੀ ਸਿਕਿਉਰਿਟੀ ਲਈ ਸ਼ੰਭੂ ਤੇ ਸਾਰੇ ਪ੍ਰਬੰਧ ਕੀਤੇ ਗਏ। ਹਰਿਆਣਾ ਕੇਂਦਰ ਦੇ ਇਸ਼ਾਰੇ ਤੇ ਸਾਰੇ ਇਹ ਬੈਰੀਕੇਡਿੰਗ ਦੇ ਕੰਮ ਕਰ ਰਹੇ ਆ। ਇਸੇ ਕਰਕੇ ਹੁਣ ਆਹ ਜਿਹੜੀ ਚੋਣ ਆ, ਇਹ ਕਿਸਾਨਾਂ ਲਈ, ਪੰਜਾਬੀਆਂ ਲਈ ਬਹੁਤ ਜ਼ਰੂਰੀ ਆ ਕਿ ਇਹ ਚੋਣ ਆਮ ਆਦਮੀ ਪਾਰਟੀ ਜਿੱਤੇ ਤੇ ਅਸੀਂ ਦਿੱਲੀ ਵਿੱਚ ਜਾ ਕੇ ਕਿਸਾਨ, ਮਜ਼ਦੂਰ, ਜਵਾਨ ਦੀ ਗੱਲ ਕਰੀਏ।
ਜਲੰਧਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਮੰਨਦੇ ਹੋ ਜਾਂ ਲੱਗਦਾ ਹੈ ਟੀਨੂ ਜੀ ਕਿ ਸੀਐਮ ਇੱਕ ਹੋਣ ਸਾਬਕਾ ਤੇ ਉਹਨਾਂ ਨੂੰ ਲਿਆ ਕੇ ਜਦੋਂ ਇੱਕ ਲੋਕ ਸਭਾ ਹਲਕੇ ਦੇ ਵਿੱਚ ਖੜਾ ਕਰ ਦਿੱਤਾ ਜਾਂਦਾ ਹੈ ਤੇ ਸ਼ਾਇਦ ਇਫੈਕਟ ਪੈਂਦਾ ਹੈ, ਲੋਕ ਇਹ ਸੋਚਦੇ ਨੇ ਕਿ ਚਲੋ ਜੇ ਇਹਨਾਂ ਨੂੰ ਬਣਾ ਦਿੱਤਾ ਜਾਵੇ ਤਾਂ ਹੋ ਸਕਦਾ ਭਵਿੱਖ ਦੇ ਵਿੱਚ ਦੁਬਾਰਾ ਸੀਐਮ ਬਣ ਜਾਣ ਤੇ ਉਹਦੇ ਨਾਲ ਥੋੜਾ ਵੋਟ ਬੈਂਕ 'ਚ ਫਰਕ ਪਵੇਗਾ?
ਦੇਖੋ, ਪਹਿਲਾਂ ਤਾਂ ਉਹ failed leader, failed chief minister ਆ। 3 ਮਹੀਨੇ 'ਚ ਉਹਨਾਂ ਨੇ ਕੋਈ ਵੀ ਕੰਮ ਕਰਨ ਦੀ ਬਜਾਏ ਸਿਰਫ ਨੌਟੰਕੀ ਕੀਤੀ, ਡਰਾਮਾ ਕੀਤਾ ਕਿ ਮੈਂ ਮੰਜੇ ਬੁਣ ਲਾਂਗਾ, ਮੈਂ ਟੈਂਟ ਲਾ ਲਾਂਗਾ, ਮੈਂ ਗੁੜ ਕੱਢ ਲਵਾਂਗਾ, ਮੈਂ ਬੱਕਰੀਆਂ ਚੋ ਲੂੰਗਾ। ਇਹ ਚੀਫ ਮਿਨਿਸਟਰ ਦਾ ਕੰਮ ਨਹੀਂ ਹੈ। ਇਹ ਕੰਮ ਤਾਂ ਆਪਾਂ ਆਮ ਸਾਡੇ ਪੇਂਡੂ ਲੋਕ ਕਰਦੇ ਆ। ਚੀਫ ਮਿਨਿਸਟਰ ਤੱਕ ਵਿਜ਼ਨਰੀ ਪਰਸਨੈਲਿਟੀ ਚਾਹੀਦੀ ਹੈ, ਜਿਹੜਾ ਕਵੇ ਕਿ ਮੈਂ ਲਾਅ ਐਂਡ ਆਰਡਰ ਨੂੰ ਇੱਦਾਂ ਕੰਟਰੋਲ ਕਰੂੰਗਾ, ਮੇਰਾ ਤਜਰਬਾ ਆ, ਮੈਂ ਐਜੂਕੇਸ਼ਨ ਨੂੰ ਇੱਦਾਂ ਅੱਛਾ ਬਣਾਉਂਗਾ, ਮੈਂ ਰੁਜ਼ਗਾਰ ਦਊਂਗਾ, ਮੈਂ ਸਪੋਰਟਸ ਦਾ ਇੱਦਾਂ ਖਿਆਲ ਰੱਖਾਂਗਾ, ਮੈਂ ਇੰਪਲਾਈਜ਼ ਨੂੰ ਆਹ ਦਿਆਂਗਾ। ਪਰ ਉਹ ਤੇ ਕੋਈ ਗੱਲ ਕੀਤੀ ਨਹੀਂ। ਲਾਰੇ ਲਾਤੇ, ਮੈਂ 36,000 ਕੱਚੇ ਨੂੰ ਪੱਕਾ ਕਰ ਦੂੰਗਾ, ਉਹ ਨਹੀਂ ਕੀਤਾ। ਲਾਰਾ ਲਾਤਾ, ਮੈਂ ਪਿੰਡਾਂ 'ਚ 4 ਮਰਲੇ ਦੇ ਗਰੀਬਾਂ ਨੂੰ ਪਲਾਟ ਦਿਆਂਗਾ, ਉਹ ਵੀ ਨਹੀਂ ਦਿੱਤੇ। ਲਾਰਾ ਲਾਤਾ ਕਿ ਮੈਂ ਲਾਲ ਲਕੀਰ ਵਾਲੇ ਮਕਾਨਾਂ ਦੀ ਰਜਿਸਟਰੀ ਬਣਾ ਕੇ ਦਊਂਗਾ, ਬੋਰਡ ਲਾਤੇ ਸੀ ਸੜਕਾਂ ਤੇ, ਮੇਰਾ ਘਰ ਮੇਰੇ ਨਾਮ, ਕੁਛ ਵੀ ਨਹੀਂ ਹੋਇਆ। ਕਾਂਗਰਸ ਨੇ ਕੋਈ ਮੈਰਿਟ ਤੇ ਨਹੀਂ ਸੀ ਚੰਨੀ ਜੀ ਨੂੰ ਚੀਫ ਮਿਨਿਸਟਰ ਬਣਾਇਆ, ਉਹ ਤਾਂ ਚੀਫ ਮਿਨਿਸਟਰ ਬਾਏ ਐਕਸੀਡੈਂਟ ਬਣ ਗਏ, ਜਿੱਦਾਂ ਕਹਿੰਦੇ ਨਾ ਪੈਰ ਥੱਲੇ ਬਟੇਰਾ ਆ ਗਿਆ। ਕੈਪਟਨ ਅਮਰਿੰਦਰ ਸਿੰਘ ਨੂੰ ਬਦਲਿਆ ਜਾਣਾ ਸੀ, ਨਵਜੋਤ ਸਿੱਧੂ ਨੇ ਬਣਨਾ ਸੀ, ਉਹਦਾ ਵਿਰੋਧ ਕਰਤਾ ਸੰਤੋਖ ਸਿੰਘ ਰੰਧਾਵੇ ਨੇ, ਸੌਰੀ ਸੁਖਜਿੰਦਰ ਸਿੰਘ ਰੰਧਾਵਾ ਨੇ।
ਸੁਖਜਿੰਦਰ ਸਿੰਘ ਰੰਧਾਵੇ ਨੇ।
ਜਦੋਂ ਉਹਨਾਂ ਦੀ ਗੱਲ ਆ ਗਈ, ਕਹਿੰਦੇ ਨਹੀਂ ਇਹਦਾ ਇਹ ਵੀ ਨਹੀਂ ਬਣਨਾ ਚਾਹੀਦਾ। ਆਪਣੇ ਸੁਨੀਲ ਜਾਖੜ ਦੀ ਗੱਲ ਆ ਗਈ, ਕਹਿੰਦੇ ਹਿੰਦੂ ਇਹ ਵੀ ਨਹੀਂ ਬਣਾਉਣਾ, ਕਾਂਗਰਸ ਕਹਿੰਦੀ, ਉਹਦਾ ਵਿਰੋਧ ਕਰਤਾ। ਉਸ ਤੋਂ ਬਾਅਦ ਲਾਸਟ ਤੇ ਜਾ ਕੇ ਕਹਿੰਦੇ ਚਲੋ ਚੰਨੀ ਨੂੰ ਬਣਾ ਦਿਓ, 3 ਮਹੀਨੇ ਹੀ ਆ। ਤੇ ਚੰਨੀ ਨੇ ਜੋ ਬੇੜਾ ਗਰਕ ਕਾਂਗਰਸ ਦਾ ਕੀਤਾ, ਸਰਕਾਰ ਦਾ ਕੀਤਾ, ਇਹ ਵੀ ਤੁਹਾਡੇ ਸਾਹਮਣੇ। ਸਾਰਾ ਹੀ ਮਾਲਵਾ ਸਮੇਟਿਆ ਗਿਆ, ਸਾਰਾ ਮਾਝਾ ਹਾਰ ਗਿਆ, ਆ ਸਿਰਫ ਦੁਆਬੇ ਚੋਂ 5, 6, 7 ਸੀਟਾਂ ਆਈਆਂ। ਚੰਨੀ ਆਪਣੇ ਚੀਫ ਮਿਨਿਸਟਰ ਦੇ ਕਾਰਜਕਾਲ 'ਚ ਵਿਵਾਦਾਂ 'ਚ ਰਹੇ।
ਨਜਾਇਜ਼ ਮਾਈਨਿੰਗ ਦੇ ਦੋਸ਼ ਉਹਨਾਂ ਤੇ ਆ। ਉਹਨਾਂ ਦੇ ਘਰੋਂ 10-10 ਕਰੋੜ ਰੁਪਈਆ, ਉਹਨਾਂ ਦੇ ਖਾਤੇ 'ਚ 20-20 ਕਰੋੜ ਰੁਪਈਆ, ਉਹਦਾ ਕੋਈ ਸਪਸ਼ਟੀਕਰਨ ਨਹੀਂ ਦੇ ਸਕੇ। ਉਹਨਾਂ ਦਾ ਪਰਿਵਾਰ, ਇਹ ਅਖਬਾਰਾਂ 'ਚ ਸਾਰਾ ਕੁਝ, ਮੀਡੀਆ 'ਚ, ਉਹਨਾਂ ਦਾ ਪਰਿਵਾਰ ਨਜਾਇਜ਼ ਮਾਈਨਿੰਗ ਵਾਲਿਆਂ ਕੋਲੋਂ ਟਰਾਂਸਫਰਾਂ ਦੇ ਪੈਸੇ ਕਲੈਕਟ ਕਰਦਾ ਰਿਹਾ। ਚੰਨੀ ਜੀ ਦੇ ਉੱਤੇ ਦੋਸ਼ ਹੈ ਕਿ ਇੱਕ IAS ਮਹਿਲਾ ਅਧਿਕਾਰੀ ਨੂੰ ਮੈਸੇਜ ਭੇਜਦੇ ਰਹੇ, ਉਹਦੇ ਫਿਰ ਉਹਦੀ ਉਸ ਕਰਤੂਤ ਵਾਸਤੇ ਮਾਫੀ ਵੀ ਮੰਗੀ ਚੀਫ ਮਿਨਿਸਟਰ ਕੋਲੋਂ ਜਾ ਕੇ। ਫਿਰ ਕੀ ਜਲੰਧਰ 'ਚ ਕੋਈ ਹੋਰ ਕਾਂਗਰਸ ਕੋਲ ਕੈਂਡੀਡੇਟ ਨਹੀਂ ਸੀ? ਚੰਨੀ ਨੂੰ ਇੱਥੇ ਲਿਆਉਣ ਕਰਕੇ ਕਾਂਗਰਸ ਸਾਰੀ ਇੱਥੋਂ ਬਰਬਾਦ ਹੋ ਗਈ। ਮਹਿੰਦਰ ਕੇਪੀ ਚਲੇ ਗਏ, ਚੌਧਰੀ ਸੰਤੋਖ ਸਿੰਘ ਜੀ ਦੀ ਪਤਨੀ ਕਰਮਜੀਤ ਕੌਰ ਚੌਧਰੀ ਚਲੇ ਗਏ, ਤਜਿੰਦਰ ਸਿੰਘ ਬਿੱਟੂ ਚਲੇ ਗਏ। ਥੱਲੇ ਉਹਨਾਂ ਦੇ ਥੱਲੇ ਜਿੰਨੇ ਥੱਲੇ ਇਹਨਾਂ ਦਾ ਸੰਗਠਨ ਸੀ ਉਹ ਸਾਰਾ ਹੀ ਚਲੇ ਗਏ। ਉਹ ਇਹ ਸੋਚਦੇ ਆ, ਅੱਜ ਚੰਨੀ ਜੀ ਨੂੰ ਪੁੱਛੋ, ਸਿਰਫ ਕੁਝ ਐਮਐਲਏਆਂ ਦੇ ਨਾਮ ਉਹਨਾਂ ਨੂੰ ਜ਼ਰੂਰ ਯਾਦ ਹੋਣਗੇ ਫੇਸ, ਉਸ ਤੋਂ ਇਲਾਵਾ ਉਹ 10 ਬੰਦਿਆਂ ਦੇ ਨਾਂ ਨਹੀਂ ਲੈ ਸਕਦੇ ਜਲੰਧਰ 'ਚ ਇਸ ਸੀਟ ਤੇ। ਉਹਨਾਂ ਨੂੰ ਪਤਾ ਹੀ ਨਹੀਂ ਹਲਕਾ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਤੱਕ ਜਾਂਦਾ। ਉਹਨਾਂ ਨੂੰ ਪਤਾ ਹੀ ਨਹੀਂ ਜਲੰਧਰ ਦੇ ਲੋਕਾਂ ਦੀ ਮੁਸ਼ਕਿਲ ਕੀ ਆ, ਕਿਹੜੇ ਕਿਹੜੇ ਕੰਮ ਹੋਣ ਵਾਲੇ ਆ। ਹਾਲੇ 3 ਦਿਨ ਪਹਿਲਾਂ ਤੋਂ ਸੋਸ਼ਲ ਮੀਡੀਆ ਤੇ ਪੁੱਛ ਰਿਹਾ ਸੀ ਲੋਕਾਂ ਨੂੰ ਕਿ ਮੈਨੂੰ ਦੱਸੋ ਜਲੰਧਰ ਦੀਆਂ ਪ੍ਰੋਬਲਮਸ ਕੀ ਹੈ। ਪਹਿਲਾਂ ਤਾਂ ਜਲੰਧਰ ਥਾਂ ਥਾਂ ਲਿਜਾ ਕੇ ਇਹਨਾਂ ਨੂੰ ਪ੍ਰੋਬਲਮ ਦਿਖਾਉਣ ਤੇ ਫਿਰ ਵੋਟਾਂ ਪਾਉਣ, ਤੇ ਫਿਰ ਕੀ ਯਕੀਨ ਹੈ ਕਿ ਉਹ ਇੱਥੇ ਰਹਿਣਗੇ, ਕਿਉਂਕਿ ਉਹਨਾਂ ਨੇ ਆਪ ਹੀ ਕਿਹਾ ਮੈਂ 2 ਮਹੀਨੇ ਵਾਸਤੇ ਕੋਠੀ ਲਈ ਹੈ। ਫਿਰ ਉਹਨਾਂ ਦਾ ਪਿਛਲਾ ਰਿਕਾਰਡ ਬੋਲਦਾ ਚਮਕੌਰ ਸਾਹਿਬ ਦਾ ਤੇ ਭਦੌੜ ਦਾ, ਉੱਥੋਂ ਜ਼ਮਾਨਤ ਜ਼ਬਤ ਹੋਈ ਉਹਨਾਂ ਦੀ। ਉੱਥੇ ਰਿਕਾਰਡ ਇਹ ਬੋਲਦਾ ਆ ਕਿ ਇਹ ਜਦੋਂ ਜਿੱਤਦੇ ਆ ਉਸ ਤੋਂ ਬਾਅਦ ਜਾਂਦੇ ਨਹੀਂ ਆਪਣੇ ਹਲਕੇ 'ਚ।
ਇਸੇ ਗੱਲ ਤੇ ਸਭ ਤੋਂ ਜ਼ਿਆਦਾ ਇਤਰਾਜ਼ ਜਿਹੜਾ ਹੈ ਉਹ ਸੰਤੋਖ ਸਿੰਘ ਚੌਧਰੀ ਦੇ ਪਰਿਵਾਰ ਨੇ ਜਤਾਇਆ ਹੈ ਕਿ ਆਲ ਦਾ ਵੇ ਤੁਸੀਂ ਖਰੜ ਤੋਂ ਲਿਆ ਕੇ ਇੱਕ ਵਿਅਕਤੀ ਨੂੰ ਇੱਥੇ ਖੜਾ ਕਰ ਦਿੱਤਾ ਹੈ। ਵਿਕਰਮ ਚੌਧਰੀ ਤੇ ਉਹਨਾਂ ਦੇ ਮਾਤਾ ਜੀ ਬੜੇ ਨਾਰਾਜ਼ ਨੇ, ਉਹ ਤਾਂ ਬੀਜੇਪੀ ਦੇ ਵਿੱਚ ਵੀ ਚਲੇ ਗਏ ਨੇ ਕਿ ਪਰਿਵਾਰ ਨੂੰ ਕਿਉਂ ਨਹੀਂ ਮੌਕਾ ਦਿੱਤਾ ਗਿਆ।
ਚਲੋ ਇਹ ਕਾਂਗਰਸ ਕਿਸੇ ਹੋਰ ਨੂੰ, ਕਿਸੇ ਵਰਕਰ ਨੂੰ ਦੇ ਦਿੰਦੀ ਮੌਕਾ। ਕਾਂਗਰਸ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਲੜ ਸਕਦੇ ਸੀ ਇਲੈਕਸ਼ਨ।
ਪਰ ਸਭ ਤੋਂ ਵੱਧ ਟੀਨੂ ਜੀ ਦਲ ਬਦਲੀਆਂ ਜੇ ਹੋਈਆਂ ਨੇ ਤੇ ਜਲੰਧਰ ਦੇ ਵਿੱਚ ਹੋਈਆਂ ਨੇ। ਇਸ ਵੇਲੇ ਸੋਚ ਕੇ ਸਾਨੂੰ ਕਹਿਣਾ ਪੈਂਦਾ ਹੈ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਪਹਿਲਾਂ ਕਿਹੜੀ ਪਾਰਟੀ ਦਾ ਸੀ। ਪਰ ਜੇ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਛੱਡ ਕੇ ਨਾ ਗਏ ਹੁੰਦੇ ਤਾਂ ਕੀ ਤਾਂ ਵੀ ਪਵਨ ਟੀਨੂ ਆਮ ਆਦਮੀ ਪਾਰਟੀ ਹੀ ਜੁਆਇਨ ਕਰਦੇ?
ਦੇਖੋ, ਚੰਨੀ ਜੀ ਇੰਨੀ ਦੂਰੋਂ ਚੱਲ ਕੇ ਆਏ। ਚੰਨੀ ਜੀ ਨੂੰ ਮੈਂ 10 ਸਾਲ ਵਿਧਾਨ ਸਭਾ 'ਚ ਵੇਖਿਆ, ਉਹਨਾਂ ਦੀ ਸੋਚ ਕੀ ਹੈ, ਉਹ ਕਿਹੋ ਜਿਹਾ ਕੰਮ ਕਰਦੇ ਰਹੇ। ਤੇ ਮੇਰੀ ਆਦਮਪੁਰ ਦੀ ITI ਬੰਦ ਕੀਤੀ ਇਹਨਾਂ ਨੇ। ਮੈਂ ITI ਬਣਾਈ ਸੀ, ਇਹ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਸੀ, ਇਹਨਾਂ ਨੇ ITI ਬੰਦ ਕੀਤੀ ਕਿਉਂਕਿ ਸਿਰਫ ਮੇਰੇ ਨਾਲ ਬਦਲਾ ਲਊ ਭਾਵਨਾ ਨਾਲ।
ਫਿਰ ਜੇ ਰਿੰਕੂ ਜੀ ਨਾ ਜਾਂਦੇ, ਜੇ ਮੇਰੀ ਨਾਰਾਜ਼ਗੀ ਸੀ ਪਾਰਟੀ ਨਾਲ, ਜੇ ਮੈਨੂੰ ਆਮ ਆਦਮੀ ਪਾਰਟੀ ਫਿਰ ਵੀ ਕਹਿੰਦੀ ਆਣ ਕੇ ਆਮ ਲੋਕਾਂ ਲਈ ਕੰਮ ਕਰੋ, ਮੈਨੂੰ ਰਿਸਪੈਕਟੇਬਲ ਵੇ ਨਾਲ ਕਹਿੰਦੀ, ਸ਼ਾਇਦ ਮੈਂ ਫਿਰ ਵੀ ਆ ਜਾਂਦਾ।
ਨਹੀਂ, ਪਰ ਇੱਧਰ ਦੂਜੇ ਪਾਸੇ ਅਕਾਲੀ ਦਲ ਤੁਹਾਨੂੰ ਟਿਕਟ ਵੀ ਦੇ ਰਿਹਾ ਸੀ, ਪਰ ਉੱਥੇ ਤੁਸੀਂ ਜਾ ਕੇ ਆਮ ਆਦਮੀ ਪਾਰਟੀ 'ਚ ਇੱਕ ਨਵੇਂ ਜ਼ੀਰੋ ਤੋਂ ਸਟਾਰਟ ਕਰਨਾ ਸੀ ਦੁਬਾਰਾ, ਤੇ ਲੱਗਦਾ ਸੀ ਕਿ ਉੱਥੇ ਚੀਜ਼ਾਂ ਬੈਟਰ ਹੋ ਸਕਦੀਆਂ ਸੀ।
ਕਿੰਨਵਾਂ ਨੰਬਰ ਆਉਣਾ ਸੀ ਉੱਥੇ? ਹੁਣ ਕਿੰਨਵੇਂ ਨੰਬਰ ਤੇ ਆ? ਮੇਰੇ ਕਰਕੇ ਥੋੜੇ ਹਜ਼ਾਰ ਵੋਟਾਂ ਵੱਧ ਜਾਂਦੀਆਂ, ਪਰ ਲੋਕ ਪਾਰਟੀ ਵੀ ਤਾਂ ਦੇਖਦੇ ਆ ਨਾ। ਅਕਾਲੀ ਦਲ ਨੂੰ ਅਕਾਲੀ ਦਲ ਦੀ ਵੋਟ ਵੀ ਪੈਣੀ ਆ, ਪਰ ਅਕਾਲੀ ਦਲ ਦਾ ਵੋਟ ਬੈਂਕ ਤਾਂ ਖਿਸਕ ਗਿਆ ਸਾਰਾ। ਚੰਗੇ ਚੰਗੇ ਲੋਕ ਤਾਂ ਜਦੋਂ ਮੈਂ ਪਿੰਡਾਂ 'ਚ ਜਾਂਦਾ ਹੁਣ, ਫਿਲੌਰ, ਨੂਰ ਮਹਿਲ, ਨਕੋਦਰ, ਸ਼ਾਹਕੋਟ, ਲੋਹੀਆਂ ਮੈਂ ਜਾਂਦਾ, ਆਦਮਪੁਰ, ਭੋਗਪੁਰ, ਸਾਰੇ ਹੀ ਤਾਂ ਆਮ ਆਦਮੀ ਪਾਰਟੀ 'ਚ ਅੱਗੇ ਅਕਾਲੀ ਬੈਠੇ ਆ। ਜਦੋਂ ਮੈਂ ਉਹਨਾਂ ਨੂੰ ਪੁੱਛਦਾ ਤੁਸੀਂ ਕਦੋਂ ਆਏ ਹੋ, ਕਹਿੰਦੇ ਅਸੀਂ ਤਾਂ 2017 'ਚ ਹੀ ਆ ਗਏ ਸੀ। ਕੋਈ ਕਹਿੰਦਾ ਅਸੀਂ 2021 'ਚ ਆ ਗਏ ਸੀ। ਸੋ ਅਕਾਲੀ ਦਲ ਦਾ ਸਾਰਾ ਕਾਡਰ ਆਮ ਆਦਮੀ ਪਾਰਟੀ 'ਚ ਸ਼ਿਫਟ ਕਰ ਗਿਆ ਥੱਲਿਓਂ। ਉੱਪਰ ਉੱਪਰ ਦਿਖਾਈ ਦੇਣ ਲਈ ਲੀਡਰਸ਼ਿਪ ਬੈਠੀ ਆ, ਪਰ ਜਦੋਂ ਥੱਲੋਂ ਜੜ੍ਹਾਂ ਹੀ ਉਧਰ ਚਲੇ ਗਈਆਂ ਸਾਰੀਆਂ, ਤੇ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਿਹਾ ਲੀਡਰਸ਼ਿਪ ਤੇ।
ਰਿਵਾਈਵਲ ਦਾ ਰਿਵਾਈਵਲ ਦਾ ਅਕਾਲੀ ਦਲ ਦਾ ਕੋਈ ਰਾਹ ਨਹੀਂ ਨਜ਼ਰ ਆ ਰਿਹਾ।
ਇਹਨਾਂ ਹਾਲਾਤਾਂ 'ਚ ਤਾਂ ਮੁਸ਼ਕਲ ਲੱਗਦਾ, ਜੋ ਪ੍ਰੈਜ਼ੈਂਟ ਹਾਲਾਤ ਆ।
ਪੰਥਕ ਪਾਰਟੀ ਹੋਣ ਦਾ ਅਕਾਲੀ ਦਲ ਦਾਅਵਾ ਕਰਦੀ ਹੈ। ਮੰਨਦੇ ਹੋ ਕਿ ਜਿਹੜੀਆਂ ਮਾਫੀਆਂ ਬਾਰ-ਬਾਰ ਅਕਾਲੀ ਦਲ ਦੇ ਵੱਲੋਂ ਮੰਗੀਆਂ ਗਈਆਂ, ਉਹਨਾਂ ਨੇ ਵੀ ਲੋਕਾਂ ਨੂੰ ਸ਼ਾਇਦ ਉਹ ਚੀਜ਼ਾਂ ਦੇ ਵਿੱਚੋਂ ਭੁੱਲਣ ਹੀ ਨਹੀਂ ਦਿੱਤਾ ਕਦੇ? ਜਦੋਂ ਲੋਕਾਂ ਨੇ ਭੁੱਲਣ ਦੀ ਕੋਸ਼ਿਸ਼ ਕੀਤੀ, ਅਕਾਲੀ ਦਲ ਨੇ ਫਿਰ ਮਾਫੀ ਮੰਗ ਲਈ, ਉਹ ਫਿਰ ਚੀਜ਼ਾਂ ਦੁਬਾਰਾ ਨਵੀਆਂ ਹੋ ਗਈਆਂ।
ਮੈਂ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਪਰ ਤੁਸੀਂ ਉਸ ਵੇਲੇ ਪਾਰਟੀ ਦਾ ਹਿੱਸਾ ਸੀ ਜਿਸ ਵੇਲੇ ਬੇਅਦਬੀਆਂ ਤੇ ਸਭ ਕੁਝ ਹੋਇਆ।
ਆਮ ਸੌਰੀ। ਹਾਂ, ਪਰ ਮੇਰਾ ਕਸੂਰ ਨਹੀਂ ਸੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਸੀ। ਅਸੀਂ ਦੁਖੀ ਬਹੁਤ ਸੀ ਕਿਉਂਕਿ ਲੋਕ ਦੁਖੀ ਸੀ ਬਹੁਤ। ਜਦੋਂ ਅਸੀਂ ਲੋਕਾਂ ਨਾਲ ਗੱਲ ਕਰਦੇ ਸੀ, ਅਕਾਲੀ ਦਲ ਦੇ ਲੋਕਾਂ ਨਾਲ, ਤਾਂ ਉਹ ਬੜੇ ਦੁਖੀ, ਕਈ ਤਾਂ ਬੰਦੇ ਰੋਂਦੇ ਵੀ ਸੀਗੇ।
ਉਸ ਵੇਲੇ ਨਹੀਂ ਕਦੇ ਖਿਆਲ ਆਇਆ ਕਿ ਪਾਰਟੀ ਛੱਡ ਦਈਏ?
ਅਸੀਂ ਬਹੁਤ ਵਾਰੀ ਪਾਰਟੀ ਨੂੰ ਕਿਹਾ ਵੀ ਇਹ ਠੀਕ ਨਹੀਂ ਹੋਇਆ, ਆਪਾਂ ਆਪਣੇ ਕੋਲੋਂ ਗਲਤੀਆਂ ਹੋਈਆਂ ਆ, ਪਰ ਉਹ ਸੁਣਨ ਨੂੰ ਤਿਆਰ ਨਹੀਂ ਸੀ, ਸੁਣਨ ਨੂੰ ਤਿਆਰ ਨਹੀਂ ਸੀ। ਅਸੀਂ ਸੋਚਦੇ ਸੀ ਕੋਈ ਹਾਲਾਤ ਬਦਲ ਜਾਣਗੇ, ਲੋਕ ਭੁੱਲ ਜਾਣਗੇ, ਕਿਉਂਕਿ ਇਹ ਉੱਪਰ ਵੀ ਇਹੀ ਸੋਚਦੇ ਸੀ, ਪਰ ਇਹੋ ਜਿਹੀਆਂ ਗਲਤੀਆਂ ਲੋਕ ਨਹੀਂ ਭੁੱਲਦੇ।
ਜਲੰਧਰ ਦੇ ਲੋਕ ਪਵਨ ਕੁਮਾਰ ਟੀਨੂ ਨੂੰ ਵੋਟ ਕਿਉਂ ਪਾਉਣ?
ਮੈਂ ਲੋਕਲ ਹਾਂ, ਮੈਂ 10 ਸਾਲ ਇੱਥੇ ਸੇਵਾ ਕੀਤੀ ਆ ਐਜ਼ MLA। ਮੇਰਾ 25 ਕੁ ਸਾਲ ਦਾ ਇੱਥੇ ਸਿਆਸੀ ਸਾਫ ਸੁਥਰਾ ਜੀਵਨ ਹੈ। ਮੈਂ ਕਦੀ ਕਰਪਸ਼ਨ ਨਹੀਂ ਕੀਤੀ, ਹਾਲਾਂਕਿ ਖੁਦ ਕਹਿਣਾ ਬੜਾ ਔਖਾ ਹੁੰਦਾ, ਪਰ ਤੁਸੀਂ ਵੀ ਮੀਡੀਆ ਆ, ਜਲੰਧਰ ਮੀਡੀਆ ਸਿਟੀ ਆ, ਤੁਸੀਂ ਪੁੱਛ ਸਕਦੇ ਹੋ। ਮੈਂ ਕਦੀ ਨਸ਼ੇ ਵਾਲਿਆਂ ਨੂੰ ਬੜਾਵਾ ਨਹੀਂ ਦਿੱਤਾ। ਮੈਂ ਕਦੀ ਜ਼ੋਰ ਜ਼ਬਰਦਸਤੀ, ਕਦੀ ਕਬਜ਼ੇ, ਕਦੀ ਝੂਠੇ ਪਰਚੇ ਨਹੀਂ ਦਰਜ ਕਰਾਏ। ਇਸ ਤੋਂ ਵੀ ਉੱਪਰ ਮੈਂ ਜਿਹੜੀ ਡਿਊਟੀ ਮੈਨੂੰ ਸੌਂਪੀ ਗਈ ਸੀ, ਮੈਂ ਡਿਵੈਲਪਮੈਂਟ ਦਾ ਕੰਮ ਬਹੁਤ ਕਰਾਇਆ।
ਮੈਂ ਐਜੂਕੇਸ਼ਨ ਦਾ ਕੰਮ ਬਹੁਤ ਕਰਾਇਆ, ਚੰਗੇ ਸਕੂਲ ਬਣਾਏ, ਅਪਗ੍ਰੇਡ ਕਰਾਏ, ਦੋ ITI ਬਣਾਈਆਂ, ਸ਼ੂਗਰ ਮਿਲ ਬਣਾਈ ਭੋਗਪੁਰ ਦੀ, ਮੈਂ ਅਪਗ੍ਰੇਡ ਕਰਾਈ, ਬਿਜਲੀ ਦੇ ਘਰ ਬਣਾਏ, ਨਵੀਆਂ ਬਿਲਡਿੰਗ ਬਣਾਈਆਂ ਸਰਕਾਰ ਦੀਆਂ, ਰੈਵਨਿਊ ਡਿਪਾਰਟਮੈਂਟ ਦੀਆਂ, ਬਿਜਲੀ ਘਰ ਨਵੇਂ ਬਣਾਏ ਸਾਰੇ। ਸਪੋਰਟਸ ਦਾ ਕੰਮ ਮੈਂ ਬੜਾ ਕੀਤਾ, ਨਵੇਂ ਸਟੇਡੀਅਮ ਬਣਾਏ, ਇੰਡੋਰ ਸਟੇਡੀਅਮ ਬਣਾਏ, football stadium, cricket stadium, gym.
ਅੱਗੇ ਕੀ ਹੁਣ ਟੀਚਾ ਹੈ?
ਮੈਂ ਹੋਰ ਕੋਈ ਕੰਮ ਹੀ ਨਹੀਂ ਕੀਤਾ। ਜੇ ਲੋਕਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਤਾਂ ਮੈਂ ਡੈਡੀਕੇਸ਼ਨ ਨਾਲ, ਪੈਸ਼ਨ ਨਾਲ, ਜਜ਼ਬੇ ਨਾਲ ਕੰਮ ਕੀਤਾ। ਇਸ ਕਰਕੇ ਲੋਕ ਮੈਨੂੰ ਵੋਟ ਪਾਉਣ ਕਿ ਇਹ ਇਸੇ ਜਜ਼ਬੇ ਨਾਲ ਮੈਂ ਜਲੰਧਰ ਲੋਕ ਸਭਾ ਦਾ ਕੰਮ ਕਰੂੰਗਾ। ਮੈਨੂੰ ਸਾਰੀ ਸਮਝ ਹੈ ਇੰਡਸਟਰੀ ਦੀ, ਇੱਥੇ ਕੋਈ ਕੀ ਪ੍ਰੋਬਲਮ ਹੈ, ਕਿੱਦਾਂ ਉਹਦਾ ਹੱਲ ਕਰਨਾ ਹੈ। ਮੈਨੂੰ ਕਾਰੋਬਾਰੀਆਂ ਦੀਆਂ ਪ੍ਰੋਬਲਮਸ ਦਾ ਪਤਾ ਹੈ, ਮੈਨੂੰ ਇੱਥੇ ਦੀ ਟ੍ਰੈਫਿਕ ਸਮੱਸਿਆ ਦਾ ਪਤਾ ਹੈ, ਕਿਵੇਂ ਇੱਥੇ ਫਲਾਈਓਵਰਸ ਆਪਾਂ ਨੂੰ ਅਪਗ੍ਰੇਡ ਕਰਨੇ ਪੈਣੇ ਆ, ਨਵੇਂ ਬਣਾਉਣੇ ਪੈਣੇ ਆ। ਮੈਨੂੰ ਸੀਵਰੇਜ ਦਾ ਪਤਾ ਹੈ ਵੀ ਕਿਹੜੇ ਮੁਹੱਲੇ 'ਚ ਕਦੋਂ ਦਾ ਸੀਵਰੇਜ ਪਿਆ ਪੁਰਾਣਾ ਹੋ ਗਿਆ, ਕਿਹੜੇ ਏਰੀਏ 'ਚ ਨਵਾਂ ਹੈ, ਉਹਨੂੰ ਰਿਪੇਅਰ ਦੀ ਲੋੜ ਹੈ। ਮੈਨੂੰ ਪੀਣ ਵਾਲੇ ਪਾਣੀ ਦੀ ਸਮਝ ਹੈ। ਮੈਨੂੰ ਇਹ ਵੀ ਅਹਿਸਾਸ ਹੈ ਕਿ ਜਲੰਧਰ ਸ਼ਹਿਰ 'ਚ ਸਾਡੇ ਬੱਚੇ ਗਲੀਆਂ 'ਚ ਖੇਡਦੇ ਆ, ਕੋਈ ਸਪੋਰਟਸ ਇਨਫਰਾਸਟ੍ਰਕਚਰ ਨਹੀਂ ਗਵਰਨਮੈਂਟ ਦੇ ਕੋਲ। ਮੈਂ ਕਲਸਟਰ ਬਣਾ ਕੇ 85 ਵਾਰਡਾਂ ਨੇ, ਲਗਭਗ 50 ਕਲਸਟਰ ਸਪੋਰਟਸ ਸੈਂਟਰ ਬਣਾਉਂਗਾ, ਜਿਹਦੇ ਵਿੱਚ ਛੋਟੀ ਜਗ੍ਹਾ 'ਚ ਜ਼ਿਆਦਾ ਸਪੋਰਟਸ ਐਕਟੀਵਿਟੀਜ਼ ਹੋ ਸਕਣਗੀਆਂ। ਹੁਣ ਤਾਂ ਬਾਕਸ ਕ੍ਰਿਕਟ ਆ ਗਈ ਹੈ, ਤਾਂ ਕਿ ਬੱਚੇ ਉੱਥੇ ਜਾ ਕੇ ਖੇਡ ਸਕਣ। ਜਦੋਂ ਅਸੀਂ ਹੁੰਦੇ ਸੀ, ਉਦੋਂ ਖਾਲੀ ਪਲਾਟ ਪਏ ਹੁੰਦੇ ਸੀ, ਅਸੀਂ ਤਾਂ ਪਲਾਟਾਂ 'ਚ ਵੀ ਕੰਮ ਚਲਾ ਲਈਦਾ ਸੀ। ਪਰ ਹੁਣ ਪਲਾਟ ਵੀ ਨਹੀਂ ਰਹੇ, ਖੁੱਲ੍ਹੇ ਘਰ ਵੀ ਨਹੀਂ ਰਹੇ, ਰਸ਼ ਬਹੁਤ ਹੋ ਗਿਆ, ਟ੍ਰੈਫਿਕ ਬਹੁਤ ਹੋ ਗਈ। ਟ੍ਰੈਫਿਕ ਦੇ ਉੱਤੇ ਕੰਮ ਕਰਨ ਦੀ ਲੋੜ ਆ ਜਲੰਧਰ 'ਚ। ਅੱਜ ਸਾਡੀਆਂ ਕੁੜੀਆਂ, ਸਾਡੀਆਂ ਔਰਤਾਂ, ਸਾਡੇ ਬਜ਼ੁਰਗ ਰੋਡ ਤੇ ਗੱਡੀ ਨਹੀਂ ਚਲਾ ਸਕਦੇ। ਟ੍ਰੈਫਿਕ ਦੇ ਉੱਤੇ ਕੰਮ ਕਰਨਾ ਪਏਗਾ ਔਰ ਸਾਨੂੰ ਸ਼ਹਿਰ ਦੇ ਅਲੱਗ-ਅਲੱਗ ਹਿੱਸਿਆਂ 'ਚ ਅੰਡਰਗਰਾਊਂਡ ਪਾਰਕਿੰਗ ਬਣਾਉਣੀਆਂ ਪੈਣਗੀਆਂ, ਮਲਟੀ ਸਟੋਰੀ ਪਾਰਕਿੰਗ ਬਣਾਉਣੀਆਂ ਪੈਣਗੀਆਂ। ਸਾਨੂੰ ਇੱਕ ਡੈਡੀਕੇਟਡ ਟੀਮਾਂ ਬਣਾਉਣੀਆਂ ਪੈਣਗੀਆਂ ਜਿਹੜੀਆਂ ਟ੍ਰੈਫਿਕ ਤੇ ਕੰਮ ਕਰਨ, ਸੇਫਟੀ ਤੇ ਕੰਮ ਕਰਨ। ਇਹ ਕੰਮ ਜਜ਼ਬੇ ਤੋਂ ਬਿਨਾਂ ਨਹੀਂ ਹੋਣਾ, ਤਨਖਾਹੀਆ ਬੰਦਾ ਸ਼ਾਇਦ ਨਾ ਕਰ ਸਕੇ।
ਤਾਂ ਪਵਨ ਕੁਮਾਰ ਟੀਨੂ ਦਾਅਵਾ ਕਰਦੇ ਨੇ ਕਿ ਲੋਕਲ ਆ ਮੈਂ, ਇਹ ਸਭ ਤੋਂ ਵੱਡਾ ਉਹਨਾਂ ਦੇ ਕੋਲ ਕਹਿੰਦੇ ਜਿਹੜਾ ਮੇਰਾ ਤੁਸੀਂ ਟੂਲ ਕਹਿ ਲਓ, ਹਥਿਆਰ ਕਹਿ ਲਓ, ਜਲੰਧਰ ਕਹਿੰਦੇ ਮੇਰੇ ਦਿਲ ਦੇ ਅੰਦਰ ਹੈ। ਪਰ ਖੈਰ, ਉਹਨਾਂ ਨੇ ਤਾਂ ਦਾਅਵੇ ਕੀਤੇ ਨੇ ਕਿ ਜੇ ਮੇਰੇ ਹੱਕ ਦੇ ਵਿੱਚ ਲੋਕ ਭੁਗਤਦੇ ਨੇ ਤਾਂ ਇਹ ਇਹ ਚੀਜ਼ਾਂ ਪਹਿਲ ਦੇ ਆਧਾਰ ਤੇ ਮੈਂ ਕਰਵਾਵਾਂਗਾ। ਪਰ ਹੁਣ ਲੋਕ ਇਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ, ਕਿੰਨਾ ਦਿੰਦੇ ਨੇ, ਇਹ ਤਾਂ 4 ਤਰੀਕ ਨੂੰ ਹੀ ਪਤਾ ਲੱਗੇਗਾ। ਬਹੁਤ ਬਹੁਤ ਸ਼ੁਕਰੀਆ ਟੀਨੂ ਜੀ ਆਪਣਾ ਸਮਾਂ ਦੇਣ ਦੇ ਲਈ।
Thank you very much. Thank you.
Thank you.